ਹਾਂਜੀ, ਪਸ਼ਮੀਨਾ ਦੇ ਉੱਪਰ ਆਰੀ ਵਰਕ ਰਹੇਗਾ। 4 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਪਸ਼ਮੀਨਾ ਦੇ ਵਿੱਚ ਤੇ ਆਰੀ ਵਰਕ ਮਿਲੇਗਾ। ਦੇਖੋ, ਫਰੰਟ ਤੇ ਇਸ ਤਰ੍ਹਾਂ ਦਾ ਨੈਕ ਤੇ, ਘੇਰੇ ਤੇ ਆਰੀ ਵਰਕ ਮਿਲੇਗਾ। ਸ਼ਰਟ ਤੇ 2.25 ਮੀਟਰ, ਸੌਰੀ, 2.20 ਪਸ਼ਮੀਨਾ ਦਾ ਹੀ ਸਟੋਲ ਮਿਲੇਗਾ। ਓਨਲੀ 500 ਦੇ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੋਈ ਵੀ ਇਹਨਾਂ ਚੋਂ ਕਲਰ ਸਿਲੈਕਟ ਕਰੋ ਤੇ ਸਕਰੀਨਸ਼ਾਟ ਸੈਂਡ ਕਰੋ। 4 ਮੀਟਰ ਕੱਟ ਆ, 2.20 ਸਟੋਲ ਦੀ ਕੱਟ ਮਿਲੇਗੀ। 500 ਦਾ ਪ੍ਰਾਈਸ ਰਹੇਗਾ ਤੇ ਤੁਸੀਂ ਇਹ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ, ਕੋਈ ਵੀ ਇਹਨਾਂ 'ਚ ਤੁਹਾਨੂੰ ਸੂਟ ਪਸੰਦ ਆਉਂਦਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਗਰਮ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦੇ ਨੇ। ਇਹ ਵਾਲਾ ਕਾਨੀ ਦੇ ਵਿੱਚ ਰਹੇਗਾ, ਕਾਨੀ ਵਰਕ ਦੇ ਵਿੱਚ ਓਰੀਜਨਲ ਸੂਟ ਰਹੇਗਾ। 3 ਮੀਟਰ ਪਸ਼ਮੀਨਾ ਦੀ ਬਾਟਮ, 2.5 ਮੀਟਰ ਸ਼ਰਟ। ਦੇਖ ਸਕਦੇ ਹੋ, ਨੈਕ ਤੇ ਇਸ ਤਰ੍ਹਾਂ ਦਾ ਡਿਜ਼ਾਈਨ। ਇਹ ਇਸ 2.5 ਮੀਟਰ ਦੇ ਨਾਲ ਕਾਨੀ ਵਰਕ ਪਸ਼ਮੀਨਾ ਦਾ ਕੰਟਰਾਸਟ ਸਟੋਲ ਰਹੇਗਾ। ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਸ਼ਰਟ ਤੇ ਐਂਡ ਇਸ ਦੀ ਫਰੰਟ ਬੈਕ ਤੇ ਵੀ ਹੈ ਤੇ ਬਾਜ਼ੂ ਤੇ ਵੀ ਹੈ। ਫਰੰਟ, ਬੈਕ ਤੇ ਬਾਜ਼ੂ ਵਰਕ ਰਹੇਗੀ, ਪ੍ਰਿੰਟ ਰਹੇਗਾ ਇਸ ਤਰ੍ਹਾਂ ਦਾ ਕਾਨੀ ਦੇ ਵਿੱਚ। ਨਾਲ ਤੁਸੀਂ ਦੇਖ ਸਕਦੇ ਹੋ, ਕੰਟਰਾਸਟ ਸਟੋਲ ਰਹੇਗਾ 2.5 ਮੀਟਰ ਤੇ 1190 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸਾਰੇ ਕਲਰ ਆਪਾਂ ਐਡ ਕਰਤੇ ਨੇ, ਬਹੁਤ ਸੋਹਣੇ ਰੰਗਾਂ ਦੇ ਵਿੱਚ ਰੈਡੀ ਹੋਏ ਨੇ, ਸੋ ਤੁਸੀਂ ਆਰਡਰ ਕਰ ਸਕਦੇ ਹੋ। ਲਿਮਟਿਡ ਸਟਾਕ ਹੁੰਦਾ, ਸੋ ਜਲਦੀ ਆਰਡਰ ਕਰਨਾ, ਬਾਅਦ ਵਿੱਚ ਰੀਸਟਾਕ ਨਹੀਂ ਹੁੰਦੇ ਤੇ ਫਿਰ ਨਿਊ ਡਿਜ਼ਾਈਨਾਂ ਦੇ ਵਿੱਚ ਰੈਡੀ ਹੋ ਕੇ ਆਉਂਦੇ ਨੇ। ਮੈਚਿੰਗ ਸੂਟ ਰਹਿਣਗੇ। ਰਾਮਟੈਕਸ ਬ੍ਰਾਂਡ ਦਾ ਫੈਬਰਿਕ ਆ। 2.5 metre digital print shirt, plain 2.5 metre bottom pashmina ਦੀ, ਵਿਦਆਊਟ ਦੁਪੱਟਾ 850 ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਬੁਰ ਬਿਲਕੁਲ ਨਹੀਂ ਆਏਗੀ। ਇਹ ਵੀ ਪਸ਼ਮੀਨਾ 'ਚ ਸੂਟ ਰੈਡੀ ਹੋਏ ਨੇ। ਨੈਕ ਤੇ ਐਂਡ ਇਸ ਦੇ ਘੇਰੇ ਤੇ ਵਰਕ ਰਹੇਗਾ। 5 ਮੀਟਰ ਤੁਹਾਨੂੰ ਪਸ਼ਮੀਨਾ ਦੀ ਕੱਟ ਮਿਲੇਗੀ ਸੂਟ ਦੀ ਤੇ ਨਾਲ ਸਟਾਲ ਮਿਲੇਗਾ 2.25 ਮੀਟਰ, ਫੋਰ ਸਾਈਡ ਵਰਕ ਦੇ ਨਾਲ। ਆਰੀ ਵਰਕ ਹੋਇਆ ਸ਼ਰਟ ਐਂਡ ਸਟਾਲ ਦੇ ਉੱਪਰ। 1100 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਇਹ ਮੈਚਿੰਗ ਸੂਟ ਰਹਿਣਗੇ ਸ਼ਿਮਰ ਦੇ ਵਿੱਚ, ਗਰਮ ਸੂਟ ਰਹਿਣਗੇ, ਸਰਦੀਆਂ ਦੇ ਲਈ ਨੇ ਤੇ ਡਿਜੀਟਲ ਪ੍ਰਿੰਟ ਸ਼ਰਟ 2.5 ਮੀਟਰ ਤੇ ਨਾਲ ਪਸ਼ਮੀਨਾ ਦੀ ਬਾਟਮ ਪਲੇਨ ਰਹੇਗੀ 2.5 ਮੀਟਰ, ਵਿਦਆਊਟ ਦੁਪੱਟਾ 600 ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਤੁਸੀਂ ਕਲਰ ਚੈੱਕ ਕਰੋ, ਜੋ ਤੁਹਾਨੂੰ ਪਸੰਦ ਆਉਂਦਾ, WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਓਨਲੀ 600 ਦੇ ਵਿੱਚ ਵਿਦਆਊਟ ਦੁਪੱਟਾ। ਸ਼ਿਮਰ ਪਸ਼ਮੀਨਾ ਰਹੇਗਾ, ਬਹੁਤ ਸੋਹਣਾ ਫੈਬਰਿਕ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗਾਂ ਦੇ ਵਿੱਚ, ਸੋ ਜਲਦੀ ਆਰਡਰ ਕਰਨਾ, ਲਿਮਟਿਡ ਸਟਾਕ।
ਤੇ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਤੇ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਤੁਸੀਂ ਰਿਸਪੌਂਸ ਦਿੰਦੇ ਰਹਿਣਾ ਤੇ ਇਸੇ ਤਰ੍ਹਾਂ ਹੀ ਤੁਸੀਂ ਆਰਡਰ ਲਗਾਉਂਦੇ ਰਹਿਣਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਡੇਲੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਨਵੇਂ ਨਵੇਂ ਪ੍ਰਿੰਟ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ। Thank you ਜੀ।